Welcome my channel. So good morning everyone, welcome back to our new vlog. Guys, ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਧੀਆ ਹੋਵੋਗੇ। ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਗਾਇਸ, ਸਵੇਰ ਸਵੇਰ ਮੈਂ ਪੀਣ ਲੱਗੀ ਹਾਂ O R S O R S ਵਾਲੀ ਫਰੂਟੀ, ਕਿਉਂਕਿ ਮੈਂ ਤੁਹਾਨੂੰ ਕੱਲ੍ਹ ਵਾਲੇ ਵਲੌਗ ਵਿੱਚ ਦੱਸਿਆ ਸੀ ਕਿ ਗਾਇਸ, ਮੇਰਾ ਪੇਟ ਥੋੜਾ ਐਪਸੈਟ ਹੈ, ਪੇਟ ਨੂੰ ਆਰਾਮ ਨਹੀਂ ਹੈਗਾ। ਸੋ ਮੈਂ ਦਵਾਈ ਵਗੈਰਾ ਲਈ ਹੈ ਤੇ ਫਰੂਟੀ ਪੀਣ ਲੱਗੀ ਹਾਂ। O R S ਦੀ ਕਮੀ, ਮਤਲਬ ਕਿ ਪਾਣੀ ਦੀ ਕਮੀ ਦੂਰ ਕਰਦੀ ਹੈ ਫਰੂਟੀ। ਤੇ ਮੈਂ ਮੈਡੀਸਿਨ ਹੀ ਦੁਬਾਰਾ ਤੋਂ ਲੈਣ ਜਾ ਰਹੀ ਹਾਂ। ਤੇ ਗੁੜੀਆ ਨੰਨੂ ਨੂੰ ਮੈਂ ਭੇਜਿਆ ਸਕੂਲ, ਜਦੋਂ ਆਏਗੀ ਨਾ ਰੋਟੀ ਵਗੈਰਾ ਖਵਾ ਲਈ, ਫੇਸ ਆਪਣਾ ਸਹੀ ਕਰ ਲੈ, ਜਦ ਕਿ ਮੈਂ ਤੇਰੇ ਤੇ ਨਹੀਂ ਮਾਰ ਰਹੀ ਕੈਮਰਾ, ਠੀਕ ਆ? ਤੇ ਉਹਨੂੰ ਚਾਹ ਚੂ ਰਸ ਵਗੈਰਾ ਕੁਛ ਵੀ ਖਿਲਾ ਦੀ, ਠੀਕ ਹੈ? ਧਿਆਨ ਰੱਖੀ ਉਹਦਾ। ਬੋਲਦੀ ਮੰਮਾ ਆ ਰਹੇ ਆ, ਬਸ ਇੱਥੇ ਹੀ ਗਏ ਨੇ।
ਹਾਂਜੀ, ਹੋ ਗਿਆ ਬੀਪੀ ਸੈੱਟ ਕਿ ਨਹੀਂ?
ਨਹੀਂ, ਹਲੇ ਮੈਨੂੰ ਸਮਝ ਨਹੀਂ ਆ ਰਹੀ, ਥੋੜਾ ਉੱਚੀ ਬੋਲੋ।
ਮੈਂ ਕਿਹਾ ਤੁਹਾਡਾ ਬੀਪੀ ਚੈੱਕ ਕਰਵਾ ਕੇ ਲਿਆਵਾਂ ਜਾ ਕੇ, ਕੱਲ ਦੀ ਢਿੱਲੀ।
ਦਿਲ ਘਬਰਾਇਆ ਪਿਆ, ਘਬਰਾ ਰਿਹਾ ਬਹੁਤ ਜ਼ਿਆਦਾ, ਤਬੀਅਤ ਬਹੁਤ ਡਾਊਨ ਹੋਈ ਪਈ ਹੈ,
ਚੱਲ ਜਾ, ਬਸ ਪਹੁੰਚਣ ਵਾਲੇ ਆ ਆਪਾਂ ਡਾਕਟਰ ਕੋਲ।
ਪਸੀਨੇ ਛੁੱਟਦੇ ਪਏ ਹਲੇ ਤਾਂ ਫਿਲਹਾਲ।
ਤੇਰਾ ਬੀਪੀ ਘਟ ਗਿਆ ਵਾ ਜਾਂ ਵੱਧ ਗਿਆ ਵਾ, ਹੁਣ ਜਾ ਕੇ ਚੈੱਕ ਕਰਾਨਾ। ਚੈੱਕ ਕਰਾ ਕੇ ਤੇ ਵਧੀਆ ਜੀ ਦਵਾਈ ਲੈ ਕੇ ਦਿੰਨਾ ਤੈਨੂੰ, ਕਾਇਮ ਕਰ ਦੇਣਾ ਅੱਜ ਪੂਰਾ। ਗਾਇਸ ਦੇਖੋ ਜੀ, ਮੈਂ ਜਾ ਰਿਹਾ ਸੁਨੈਨਾ ਦੀ ਦਵਾਈ ਲੈਣ ਵਾਸਤੇ। ਸੁਨੈਨਾ ਦਾ ਹੋ ਰਿਹਾ ਬੀਪੀ ਡਾਊਨ ਜਾਂ ਬੀਪੀ ਹਾਈ, ਇਹ ਨਹੀਂ ਪਤਾ। ਇਹ ਨਿਢਾਲ ਹੋ ਜਾਂਦੀ ਹੈ ਜਦੋਂ ਇਹ ਇੱਕ ਦਿਨ ਇਹਨੂੰ ਬੁਖਾਰ ਹੋ ਜਾਂਦਾ, ਇਹ ਨਿਢਾਲ ਹੋ ਜਾਂਦੀ ਬਿਲਕੁਲ। ਇਹਨੂੰ ਖਵਾਉਣਾ ਵਾ ਮਸੰਮੀ, ਮਸੰਮੀ ਖਵਾਉਣਾ ਇਹਨੂੰ ਮਸੰਮੀ। ਦੇਖੋ ਪਹੁੰਚ ਗਿਆ ਮੈਂ ਨਹਿਰ ਤੇ, ਤੇ ਅੱਜ ਉਹਨੂੰ ਲੈ ਕੇ ਜਾ ਰਿਹਾ ਵਾਂ।
ਆ ਸੋ ਗਾਇਜ਼, ਆ ਵੀ ਮੈਂ ਪੀ ਰਹੀ ਆ।
ਤਾਂ
ਮੇਰਾ ਨਾ ਜਦੋਂ ਵੀ ਪੇਟ ਖਰਾਬ ਹੁੰਦਾ ਨਾ, ਉਦੋਂ ਹੀ ਦਿੱਕਤ ਆਉਂਦੀ ਹੈ, ਬਹੁਤ ਉਦੋਂ ਦਿੱਕਤ ਆਉਂਦੀ।
ਮੈਂ ਕਿਹਾ ਸ਼ਾਇਦ ਮੈਂ ਕਿਹਾ ਸ਼ਾਇਦ ਸੁਨੈਨਾ ਨੂੰ ਥੋੜੀ ਆਊਟਿੰਗ ਦੀ ਲੋੜ ਹੋਵੇ, ਮੈਂ ਕਿਹਾ ਨਾਲੇ ਗੇੜਾ ਕਢਾ ਦਿੰਦੇ ਆ।
ਗਾਇਜ਼, ਮੈਂ ਦੱਸ ਨਹੀਂ ਸਕਦੀ, ਮੈਂ ਸਹੀ ਤਰੀਕੇ ਨਾਲ ਅੱਜ ਵਲੋਗ ਵੀ ਨਹੀਂ ਬਣਾ ਸਕਦੀ ਕਿਉਂਕਿ ਮੈਂ ਲੈਣ ਜਾ ਰਹੀ ਹਾਂ ਦਵਾਈ, ਫਿਰ ਦਵਾਈ ਲੈ ਕੇ ਮੈਂ ਸੋ ਜਾਣਾ ਹੈ, ਕਿਉਂਕਿ ਮੈਂ ਉੱਠਦੀ ਹਾਂ ਮੇਰਾ ਫਿਰ ਦਿਲ ਘਬਰਾ ਰਿਹਾ ਬੜਾ ਜ਼ਿਆਦਾ। ਜਦੋਂ ਉੱਠਦੀ ਹਾਂ ਨਾ
ਹੂੰ
ਉਦੋਂ ਫਿਰ ਦਿਲ ਘਬਰਾਉਂਦਾ ਵਾ, ਕੋਈ ਕੰਮ ਵੀ ਨਹੀਂ ਹੁੰਦਾ। ਗੁੜੀਆ ਕਰ ਰਹੀ ਹੈ ਸਾਰਾ।
ਉਹਨੇ ਸੈੱਟ ਕਰਾ ਦਿੰਦੇ ਆ ਬੀਪੀ ਬੂਪੀ ਸਾਰਾ ਕੁਝ।
ਹੁਣ ਵੀ ਮੈਂ ਬਰਤਨ ਵਗੈਰਾ ਸਾਰੇ ਹੈਲੋ ਛੱਡ ਕੇ ਆ ਗਈ ਹਾਂ, ਉਹ ਗੁੜੀਆ ਨੇ ਸਾਰੇ ਸਾਫ਼ ਕਰ ਦੇਣੇ, ਕਿਚਨ ਸਾਫ਼ ਕਰ ਦੇਣਾ ਉਹਨੇ, ਤੇ
ਚੱਲ ਕੁੜੀਆਂ ਨੇ ਸਾਰਾ ਸਾਂਭ ਲੈਣਾ ਘਰ।
ਨੰਨੂ ਵੀ ਸਾਂਭ ਲੈਂਦੀ ਹੈ ਉਹ। ਨੰਨੂ ਨੂੰ ਸਕੂਲ ਭੇਜਿਆ।
ਘਬਰਾਹਟ ਬਹੁਤ ਹੋ ਰਹੀ ਹੈ, ਬੜੀ ਜ਼ਿਆਦਾ ਘਬਰਾਹਟ ਹੋ ਰਹੀ ਹੈ। ਸਟਾਰਟਿੰਗ ਕੀਤੀ, ਬੜੀ ਮੁਸ਼ਕਲ ਸਟਾਰਟਿੰਗ ਕੀਤੀ ਵਲੌਗ ਦੀ ਗਾਇਸ।
ਬਸ ਕਰਾਨਾ ਤੇਰਾ ਬੀਪੀ ਚੈੱਕ।
ਅੱਜ ਧੁੱਪ ਨਿਕਲੀ ਹੋਈ ਹੈ ਨਾ, ਕਾਫੀ ਵਧੀਆ ਧੁੱਪ ਨਿਕਲੀ।
ਗਰਮੀ ਹੈ, ਗਰਮੀ ਬਾਹਰ ਬਹੁਤ ਜ਼ਿਆਦਾ।
ਗਾਇਸ, ਮੈਂ ਆ ਗਈ ਘਰ ਤੇ ਆ ਦੇਖੋ। हाँ बाबू, मैं नन्नू दाई लेने गई थी बेटे।
अकेला ठीक है।
टीका लगा मुझे, इंजेक्शन लगा, कल लगा था ना।
दो लगा था, दो।
हाँ।
दो लगा।
मेरा काका आ गया स्कूल से।
अभी लगा था।
हाँ, अभी लगा था। अभी मैं लेट जाऊं नन्नू? हैं?
अभी आया।
हैं नन्नू, अभी मैं लेट जाऊं नन्नू?
मम्मा, मैं स्कूल से आ गया।
आ गया स्कूल से। अब मुझे पारी भी कर ले, चल इधर आ। नहीं, ये कुछ नहीं है, ये कुछ नहीं है। अच्छा, मुझे मिली मिली तो कर ले, मुझे मिली मिली तो कर ले नन्नू। मम्मा, मम्मा के साथ मिली मिली कर ले। ना ये तो
ਠੀਕ ਹੈ ਸੁਨੈਨਾ, ਹੁਣ ਥੋੜਾ ਬੀਪੀ ਘੱਟ ਸੀ ਇਹਦਾ ਤੇ ਕੰਬਲ ਲੈ ਕੇ ਪਈ ਆ।
ਠੀਕ ਨਹੀਂ ਹੈਗੀ।
ਦੇਖੋ, ਸਿਰਫ ਕੱਲਾ ਪੱਖਾ ਹੀ ਚੱਲਦਾ ਪਿਆ ਵਾ, ਓਨਲੀ ਪੱਖੇ ਦੇ ਥੱਲੇ ਵੀ ਕੰਬਲ ਲੈ ਕੇ ਪਈ ਤੇ ਇੰਨੀ ਗਰਮੀ ਬਾਹਰ, ਠੰਡ ਠੰਡ ਲੱਗ ਰਹੀ ਹੈ ਇਹਨੂੰ।
ਠੰਡ ਬਹੁਤ ਲੱਗਦੀ, ਦਿਲ ਘਬਰਾ ਰਿਹਾ ਹਜੇ ਬੜਾ ਜ਼ਿਆਦਾ।
ਚੱਲ ਕੋਈ ਨਾ।
ਐਨਰਜੀ ਨਹੀਂ ਹੈਗੀ ਅੱਜ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੁਣ ਸ਼ਾਮ ਤੱਕ ਬਿਲਕੁਲ ਸਹੀ ਹੋ ਜਾਏਗੀ।
ਘਬਰਾਹਟ ਘਬਰਾਹਟ ਹੋ ਰਹੀ ਹੈ ਬੜੀ ਜ਼ਿਆਦਾ।
ਗਾਇਜ਼, ਇਸ ਲਈ ਥੋੜਾ ਵਲੌਗ ਅੱਜ ਘੱਟ ਬਣੇਗਾ ਕਿਉਂਕਿ ਅੱਜ ਸੁਨੈਨਾ ਦੀ ਤਬੀਅਤ ਥੋੜੀ ਖਰਾਬ ਹੈ। ਠੰਡ ਲੱਗ ਰਹੀ ਸੁਨੈਨਾ ਨੂੰ ਬਹੁਤ ਜ਼ਿਆਦਾ, ਕੰਬਲ ਲੈ ਕੇ ਪਈ। ਇਹ ਦੇਖੋ ਟੌਏ ਸਾਡਾ। ਨੰਨੂ, क्या कर रहे हो?
एक खाया।
ਇਹ ਕੁਰਕੁਰੇ ਖਾ ਰਹੀ ਹੈ। ਇਹ ਚੀਜ਼ੀਆਂ ਦੇਖੋ ਕਿੰਨੀਆਂ ਲੈ ਕੇ ਆਈ। ਚਲੋ ਖਾ ਲਓ ਚੀਜ਼ੀ, ਠੀਕ ਹੈ। ਲੈ ਸੁਨੈਨਾ ਲੈ, ਹੁਣ ਮੈਂ ਬਾਜ਼ਾਰ ਚੱਲਾ ਸੀ ਤੇ ਹੁਣ ਬਾਰਿਸ਼ ਆ ਗਈ। ਦੇਖੋ ਗਾਇਸ, ਚੱਲਾ ਹੀ ਸੀ ਬਾਜ਼ਾਰ ਤੇ ਬਾਰਿਸ਼ ਬਾਰਿਸ਼ ਹੋ ਗਈ ਸ਼ੁਰੂ। ਬੱਦਲ ਬਹੁਤ ਜ਼ਿਆਦਾ, ਦੇਖੋ ਤੇਜ਼ ਹੈ ਪੂਰੀ ਬਾਰਿਸ਼।
ਬਾਰਿਸ਼ ਨੇ ਫੇਰ ਮੈਨੂੰ ਲੱਗਦਾ ਅੱਜ ਗੱਡੀ ਤੇ ਜਾਣਾ ਪੈਣਾ ਮੈਨੂੰ। ਅੱਜ ਕਾਰ ਤੇ ਜਾਣਾ ਬਾਜ਼ਾਰ। ਗੱਡੀ ਤੇ ਥੋੜ੍ਹਾ ਬਹੁਤ ਜ਼ਰੂਰੀ ਕੰਮ ਹੈ। ਐਕਟਿਵਾ ਕੰਮ ਤਾਂ ਐਕਟਿਵਾ ਦਾ ਸੀ, ਮਗਰ ਹੁਣ ਮੈਨੂੰ ਗੱਡੀ ਤੇ ਜਾਣਾ ਪੈਣਾ। ਗੱਡੀ ਤੇ ਜਾਣਾ ਬਾਜ਼ਾਰ। ਘਰ ਹੁਣ ਦੇਖੋ ਜੀ, ਸਾਹਮਣੇ ਵਾਲਾ ਘਰ ਤਿਆਰ ਹੋ ਰਿਹਾ, ਪੇਂਟ ਪੂੰਟ ਇੱਧਰ ਹੋ ਰਿਹਾ ਇਹਨਾਂ ਦੇ, ਪੇਂਟ ਪੂੰਟ ਦੀ ਸਟਾਰਟਿੰਗ ਹੈ। ਬੜੀ ਸਾਲਾਂ ਦਾ ਬੰਦ ਪਿਆ ਸੀ, ਹੁਣ ਇਹ ਵਿਕ ਗਿਆ ਤੇ ਹੁਣ ਇਹਨੂੰ ਇਹਦੀ ਰਿਪੇਅਰ ਹੋ ਰਹੀ ਹੈ ਸਾਰੀ। ਇੱਕ ਉਹ ਰਹਿ ਗਿਆ ਬਸ ਵਿਕਣ ਵਾਲਾ, ਆਹ ਵਾਲਾ। ਇਹ ਵੀ ਮਕਾਨ ਤਿੰਨ ਚਾਰ ਪੰਜ ਸਾਲਾਂ ਤੋਂ, ਚਾਰ ਸਾਲ ਹੋ ਗਏ ਇਹਨੂੰ ਬੰਦ ਪਿਆ ਇਹ ਵੀ। ਆਹ ਤਾਂ ਵਿਕ ਗਿਆ, ਇਹਦੀ ਰਿਪੇਅਰ ਹੋ ਰਹੀ ਹੈ। ਇਹ ਵੀ ਇੱਦਾਂ ਹੀ ਹੈ ਕਿੰਨੇ ਸਾਲਾਂ ਤੋਂ ਸਾਹਮਣੇ ਵਾਲਾ। ਆਹ ਨਵਾਂ ਬਣਿਆ।
काला मामा चाल।
ਗਾਇਜ਼ ਗਾਇਜ਼ ਦੇਖੋ, ਨੰਨੂ ਦੇ ਨੇਲ ਨੇਲ ਲੱਗ ਰਹੇ ਨੇ ਨੰਨੂ ਦੇ, ਦੇਖੋ।
ਓਏ ਪਾਗਲ।
ਰੋਬਿਨ ਨਾ ਕਰ, ਅੱਗੇ ਮੇਰੀ ਤਬੀਅਤ ਨਹੀਂ ਠੀਕ, ਬੁਲਵਾਈ ਜਾਂਦੇ ਨੇ ਉੱਚੀ ਉੱਚੀ। ਆ ਦੇਖੋ, ਨੰਨੂ ਦਾ ਨੇਲ ਐਕਸਟੈਂਸ਼ਨ ਹੋ ਰਹੀ ਹੈ ਨੰਨੂ ਦੀ।
ਅੱਗੇ ਜਾ ਕੇ ਦਿਖਾਣਾ ਮੈਂ, ਲਿਆਓ।
ਅੱਗੇ ਕਰਕੇ ਦਿਖਾ ਰੋਬਿਨ।
ਉਹੀ ਤਾਂ ਕਰ ਰਹੇ, ਦਿਖਾਣਾ ਤੈਨੂੰ।
ਨੰਨੂ ਦਿਖਾਣਾ ਨੇਲ ਐਕਸਟੈਂਸ਼ਨ।
ਜਾਣ ਕੇ ਦੇ ਉਹਦੇ ਕਲੇ ਦੇ।
ਨੇਲ ਦਿਖਾਣਾ ਤੈਨੂੰ।
ਓ ਵਾਹ ਬਈ ਵਾਹ,
ਆਓ ਨੰਨੂ ਕੇ ਕਲੇ ਵਾਲੇ ਨੇਲਸ, ਕਲੇ ਵਾਲੇ ਨੇਲਸ ਨੰਨੂ ਕੇ।
ਕਲੇ ਦੇ।
शाले लाएंगे दीदी।
ਬਣਾ। ਗਾਇਜ਼, ਅੱਜ ਮੈਂ ਬੱਚਿਆਂ ਨੂੰ ਦਿੱਤਾ ਫੋਨ, ਮੈਂ ਕਿਹਾ ਅੱਜ ਵਲੌਗ ਬਣਾ ਦਿਓ ਪਲੀਜ਼। ਅੱਜ ਸੁਨੈਨਾ ਕੋਲੋਂ ਵਲੌਗ ਨਹੀਂ ਬਣ ਰਿਹਾ, ਤਬੀਅਤ ਮੇਰੀ ਬੜੀ ਡਾਊਨ ਆ ਗਾਇਜ਼, ਮੈਂ ਕੁਛ ਐਕਟਿਵ ਨਹੀਂ ਹੈਗੀ ਅੱਜ, ਬੈੱਡ ਤੇ ਪਈ ਆ ਬਸ ਸਵੇਰ ਦੀ।
ਛੋੜੇ।
ਥੋੜਾ ਸਹੀ ਬੋਲੋ।
ਬੋਲ ਲਾ, ਤੂੰ ਬੋਲ ਲਾ, ਮੇਰੇ ਬੱਚੇ ਮੇਰਾ ਸਾਥ ਨਹੀਂ ਦਿੰਦੇ।
ਗਾਇਸ ਇਹ ਕਰਕਣ ਜੋਗੇ।
ਰੋਬਿਨ ਬੋਲਦਾ ਨਹੀਂ ਕੁਛ।
ਰੋਬਿਨਸ। ਗਾਇਸ, ਇਹ ਲਾ ਰਹੀ ਹੈ ਨੇਲਸ, ਇਹ ਲਗਵਾ ਰਹੀ ਹੈ ਨੇਲਸ।
नन्नू, गाइस को बोल दो कि मम्मा की तबीयत ठीक कर दो,
गाइस, मामा की तबीयत ठीक कर दो।
ब्लेसिंग्स दो।
ਨਜ਼ਰ ਨਹੀਂ ਲਾਣੀ, ਬਲੇਸਿੰਗਸ ਦੇਣੀ ਹੈ, ਠੀਕ ਹੈ।
ਹਾਂ ਗਾਇਸ, ਅੱਜ ਇਸ ਲਈ ਨਾਰਮਲ ਵਲੌਗ ਬਣ ਰਿਹਾ ਹੈ, ਸੋ ਪਲੀਜ਼ Support ਕਰੋ।
अल्लाह they.
ਤਬੀਅਤ ਅੱਜ ਮੇਰੀ ਬਹੁਤ ਡਾਊਨ ਹੈ ਗਾਇਸ।
ਦਿਖਾਈ ਨੰਨੂ, ਦਿਖਾ, ਐਸ਼ ਕਰ, ਐਸ਼ ਐਸ਼ ਕਰ, ਐਸ਼।
ਚਲੋ। ਓ ਮਾਈ ਗॉड।
ਨੰਨੂ ਦਿਖਾ ਨੇ।
ਓਏ ਹੋਏ, ਕਲੇ ਵਾਲੇ ਨੇਲ।
ਵਾਹ ਜੀ ਵਾਹ,
मामा को खाना है।
देख लिए मैंने नन्नू, बड़ी सुंदर है।
ਓਏ ਹੋਏ ਹੋਏ।
हाँ, अच्छे हैं, अच्छे।
ਲੈ ਦੇ, ਮੈਂ ਬਣਾਵਾਂ। ਕੈਸੇ ਲੱਗੇ ਨੇਲਸ?
अच्छा।
ਰੋਬਿਨ
ये उधर देख, उधर देख दीदी।
ਗਾਇਸ, ਮੇਰੇ ਵੱਡੇ ਬੱਚੇ ਨੇ ਨਾ ਜਿਹੜੇ, ਉਹ ਕੈਮਰੇ ਦੇ ਅੱਗੇ ਨਹੀਂ ਆਉਂਦੇ ਗਾਇਸ। ਉਹਨਾਂ ਨੂੰ ਪਤਾ ਹੈ ਕਿ ਮੰਮਾ ਠੀਕ ਨਹੀਂ ਹੈਗੇ ਤੇ ਅਸੀਂ ਮਾੜਾ ਮੋਟਾ ਵਲੌਗ ਬਣਾ ਲਈਏ।
ਉਹ ਛੱਡ ਯਾਰ, ਛੱਡ ਛੱਡ ਛੱਡ। और नन्नू, बताओ क्या हाल है? क्या हाल है?
ਨਨੂ ਸ਼ਰਮਾ ਗਈ।
ਨਾ ਕਰ।
कैसे लगे नेल्स?
अच्छे।
मेरे पैसे?
वो तो है नहीं, पापा के पास है।
ਆਏ ਨੀ।
पापा के पास है? आपके पास क्यों नहीं है?
क्या दीदी हो तुम?
क्या तू फ्री के लगवा नेल्स
दीदी हो।
क्या दीदी पैसे थोड़े ना लेती है।
अंदर कर।
दीदी पैसे थोड़ी है ना लेती है।
अच्छा, भैया को बोल, चल उठ, हम चलते हैं कहीं पे।
उसको कह चांटे खा ले।
भैया चलो तो हम कहीं पे चलते हैं।
उसको कह चांटे खाएगी।
इसको बोल उठ जा, दीदी को ले चल।
और
चांटे
ਹੁਣ
क्या दीदी को ले
खाएगी।
ਕੱਲ ਹੀ ਜਾਇਓ, ਪਾਪਾ ਲੈ ਕੇ
चल।
ਚਾਂਟੇ
ਆ ਰਹੇ ਨੇ ਸਬਜ਼ੀ।
चल
ਛੜੇ ਖਾਏਗੀ ਛੜੇ।
ਅੱਜ ਦੀ ਰੋਟੀ ਇਹਨਾਂ ਨੂੰ ਮੈਂ ਖਵਾਉਂਗੀ ਗਾਇਸ।
ਅੱਜ ਮੇਰੀ ਗੁੜੀਆ ਨੇ ਰੋਟੀ ਬਣਾਉਣੀ ਹੈ।
उधर देखा वो।
ਇਹ ਟਿਕ ਨਹੀਂ ਰਿਹਾ ਗਾਇਸ, ਮੂੰਹ ਬਣਾ ਰਿਹਾ ਅਲੱਗ-ਅਲੱਗ।
ਇੱਧਰ ਕਰ।
ਚਲੋ, ਬਾਏ ਬਾਏ।
बाय।
नन्नू, क्या कर रहे हो?
इसको पार हो गया।
ये सेल डाल दिया इसमें। नन्नू, ये देखो, सेल पा रही है नन्हे। नन्हे, ओ नन्नू, क्या कर रहे हो?
हम्म।
गाइस सारे देख रहे हैं तेरे को।
देख लो तो क्या हो गया?
अरे नहीं, देख लो सारे, देख लो भाई, देख रहे हैं सारे।
देख लिए तो।
नन्नू, सारे गाइस तेरे को देख रहे हैं अभी।
हाँ। आ, तेरे।
इधर देख नन्हे, इधर देख,
हाँ।
ਇਹ ਹੋਈ ਹੈ, ਬਾਅਦ ਚੋਂ ਉਹ ਕਰਵਾ
सभी तेरे को देख रहे हैं।
देखो तो।
ਦਿਓ ਨਾ ਐਂਡ ਤੇ।
ओ नन्हे, इधर देख सामने, सभी तेरे को देख रहे हैं। हेलो कर दे सबको।
हेलो।
हेलो गाइस बोलते हैं।
हेलो गाइस, ये था इसको सामने।
हाँ, इसको इसको इसमें डाल दे।
ये भी है।
हाँ वाह नन्हे,
ओहो, मर गया।
तेरे को डालने नहीं आ रहा सेल। ये देखो ना, आ देखो, ਇੱਕ ਟੋਏ, ਦੋ ਟੋਏ, ਤਿੰਨ ਟੋਏ, ਇੱਕ और ਚਾਰ ਟੋਏ। ਇਹ ਸਾਡੀ ਗੁੜੀਆ ਨਾ। नन्हे, ये देख, सारे टॉय इसने खिलारे पड़े हैं। देखो, ये इसका लेज पड़ा है, ये लिफाफे में टॉय हैं।
देखो डाल दिया।
ये देखो, तेरे से चल ही नहीं पा रहा।
ਹੈਲੋ ਗਾਇਸ, ਅੱਜ ਸੁਨੈਨਾ ਮੇਰੀ ਵਾਈਫ ਥੋੜ੍ਹੀ ਜਿਹੀ ਅੱਜ ਤਬੀਅਤ ਇਹਦੀ ਬਹੁਤ ਢਿੱਲੀ ਸੀ, ਵਲੋਗ ਨਹੀਂ ਜ਼ਿਆਦਾ ਬਣਾ ਸਕੀ ਕਿਉਂਕਿ ਨਾ ਸਵੇਰ ਦੀ ਤਬੀਅਤ ਢਿੱਲੀ ਸੀ ਇਹਦੀ।
ਹਮ।
ਸਵੇਰ ਦੀ ਹੀ
ਬੀਪੀ ਲੋ ਹੋ ਗਿਆ।
ਬੀਪੀ ਲੋ ਸੀ, ਦਵਾਈ ਲੈ ਕੇ ਆਇਆ, ਮੈਡੀਸਨ ਤੇ ਬੀਪੀ ਚੈੱਕ ਕਰਾਇਆ, ਮੈਡੀਸਨ ਲੈ ਕੇ ਆਇਆ, ਹੁਣ ਦਵਾਈ ਦਵਾਈ ਲਈ ਹੈ, ਹੁਣ ਥੋੜ੍ਹੀ ਜਿਹੀ ਰੈਸਟ ਕਰ ਰਹੀ ਹੈ। ਮੈਂ ਕਿਹਾ ਤੂੰ ਰੈਸਟ ਕਰ, ਕੋਈ ਦਿੱਕਤ ਨਹੀਂ। ਵਲੋਗ ਥੋੜ੍ਹਾ ਘੱਟ ਬਣਿਆ, ਸਬਸਕ੍ਰਾਈਬਰਾਂ ਨੂੰ ਆਪਣੇ ਨੂੰ ਸਭ ਪਤਾ ਵਾ, ਬੰਦਾ ਢਿੱਲਾ ਹੋਵੇ ਤੇ ਵਲੋਗ ਨਹੀਂ ਬਣਦਾ। ਠੀਕ ਹੈ ਗਾਇਸ, ਤੇ ਤੁਸੀਂ ਠੀਕ ਹੋ ਹੁਣ?
ਹਮ। ਹਲੇ ਨੀ ਠੀਕ ਹੈਗੀ ਸੀ।
ਹਾਲੇ ਨਹੀਂ ਠੀਕ ਹੈਗੀ, ਕੋਈ ਗੱਲ ਨਹੀਂ ਗਾਇਸ, ਸਵੇਰ ਤੱਕ ਬਿਲਕੁਲ ਕਾਇਮ ਹੋ ਜਾਏਗੀ।
ਹਲੇ ਘਬਰਾਹਟ ਹੋ ਰਹੀ ਹੈ ਬੜੀ ਜ਼ਿਆਦਾ।
ਦਵਾਈ ਦਵਾਈ ਲਈ ਹੈ, ਹੁਣੇ ਹੋ ਜਾਏਗੀ ਕਾਇਮ। ਤੇ ਗਾਇਸ, ਇਸੇ ਨਾਲ ਹੀ ਅੱਜ ਇਸ ਵਲੋਗ ਦਾ ਇੱਥੇ ਹੀ ਐਂਡ ਕਰਦੇ ਹਾਂ ਤੇ ਮਿਲਾਂਗੇ ਤੁਹਾਨੂੰ ਕੱਲ ਨਵੀਂ ਵੀਡੀਓ ਦੇ ਨਾਲ, ਨਵੀਂ ਦਿਨ ਦੇ ਨਾਲ।
देखो
ਕਿਆ ਹੈ?
ਮੈਨੂੰ ਨੀ ਐਂਡ ਕਰਨਾ।
चैनल को सब्सक्राइब करो। Bye bye guys, take care. Bye.
ਨਹੀਂ ਨਹੀਂ, ਦੁਬਾਰਾ ਐਂਡ ਕਰੋ, ਚਲੋ
वीडियो को एंड कर लो, सब्सक्राइब को एंड करो। Bye bye guys.
And ਥੋੜੀ ਵੀਡੀਓ ਲਾਈਕ ਕਰੋ।
वीडियो को लाइक कर लो, चैनल को सब्सक्राइब कर लो। Bye bye guys.
ठीक है, ये क्या कर रहे हो? दोबारा एंड करो,
ਐਂਡ ਕਰ ਦੋ ਕਹਿੰਦੀ।
दोबारा एंड करो, चलो।
वीडियो को लाइक कर लो, कैसे?
चैनल सब्सक्राइब करो,
चैनल सब्सक्राइब कर लो। Bye bye guys, take care,
share करना मत भूलना। बाय बाय कर दे गाइस को।
bye.